ਇਹ ਬੰਗਾ ਰੋਡ 'ਤੇ ਮੈਂ ਜਾਂਦਾ ਪਿਆ ਸੀਗਾ, ਜਦੋਂ ਚੂੜ ਸਰਵਿਸ ਸਟੇਸ਼ਨ ਮੁੜਦੇ ਆ ਉੱਥੇ ਉੱਥੇ ਬੰਦੇ ਨੇ ਦੋ ਬੰਦੇ ਸੀਗੇ ਪਲਸਰ 'ਤੇ, ਕਾਲੇ ਰੰਗ ਦਾ ਪਲਸਰ ਸੀਗਾ, ਨੰਬਰ ਪਲੇਟ ਪਿੱਛੇ ਹੈ ਨਹੀਂ ਸੀਗੀ। ਇੱਕਦਮ ਹੀ ਪਿੱਛੋਂ ਚੈਨ ਨੂੰ ਝਪੱਟਾ ਮਾਰ ਕੇ ਖੋਹ ਕੇ ਲੈ ਗਏ ਦੋ ਜਣੇ।
ਕਿੰਨੀ ਸੀ ਚੈਨ?
ਚੈਨ ਡੇਢ ਤੋਲੇ ਦੇ ਉੱਤੇ ਸੀਗੀ।
ਤੇ ਕਿੰਨੇ ਕੁ ਵਜੇ ਹੋਇਆ ਹਾਦਸਾ?
ਗਿਆਰਾਂ ਵੱਜ ਕੇ ਚੌਦਾਂ ਮਿੰਟ 'ਤੇ ਕਾਲੇ ਰੰਗ ਵਾਲਾ ਪਰਨਾ ਫੜਿਆ ਸੀ ਉਹਨੇ ਹੱਥ 'ਚ।
ਤੇ ਮੂੰਹ ਵਗੈਰਾ ਬੰਨੇ ਹੋਏ ਸੀ ਇਹਨਾਂ ਨੇ?
ਮੂੰਹ ਵਗੈਰਾ ਨਹੀਂ ਬੰਨੇ ਸੀਗੇ।
ਅਗਲੇ ਜਿੱਦਾਂ
ਮੰਗ ਇਹੀ ਹੈ ਜੀ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਚੋਰਾਂ ਨੂੰ। ਰੋਜ਼ ਦੀ ਕੋਈ ਨਾ ਕੋਈ ਘਟਨਾ ਹੋ ਰਹੀ। ਕੱਲ੍ਹ ਵੀ ਚਹਿਲ ਨਗਰ ਦੇ ਵਿੱਚ ਦੋ ਲੇਡੀਜ਼ ਦੀ ਸੈਰ ਕਰਦੇ ਕਰਦੇ ਚੇਨ ਖੋਹੀ ਗਈ ਹੈ। ਇਹ ਜਿਹੜੇ ਆ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਸਾਡੀ ਬੇਨਤੀ ਹੈ ਹੱਥ ਜੋੜ ਕੇ ਕਿ ਇਹ ਇਸ ਚੀਜ਼ ਨੂੰ ਨੱਥ ਪਾਈ ਜਾਵੇ ਔਰ ਉੱਥੇ ਗਸ਼ਤ ਵਧਾਈ ਜਾਵੇ ਔਰ ਇਹ ਜਿਹੜੀ ਚੇਨ ਖੋਹੀ ਗਈ ਹੈ, ਇਹਨੂੰ ਜਲਦ ਤੋਂ ਜਲਦ ਜਿਹੜੀ ਰਿਕਵਰੀ ਕੀਤੀ ਜਾਵੇ।
ਫਗਵਾੜਾ ਸ਼ਹਿਰ ਦੇ ਬੰਗਾ ਰੋਡ ਤੇ ਐਕਟੀਵਾ ਤੇ ਜਾ ਰਹੇ ਇੱਕ ਨੌਜਵਾਨ ਦੇ ਗਲ ਵਿੱਚ ਪਾਈ ਸੋਨੇ ਦੀ ਚੈਨ ਦੋ ਅਣਪਛਾਤੇ ਲੁਟੇਰਿਆਂ ਵੱਲੋਂ ਝਪਟ ਕੇ ਫਰਾਰ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਹਰੀਸ਼ ਕੁਮਾਰ ਵਾਸੀ ਖੇੜਾ ਮਸਜਿਦ ਡੱਬਿਆਂ ਮੁਹੱਲਾ ਫਗਵਾੜਾ ਨੇ ਦੱਸਿਆ ਕਿ ਉਹ ਆਪਣੀ ਐਕਟੀਵਾ ਤੇ ਸਵਾਰ ਹੋ ਕੇ ਬੰਗਾ ਰੋਡ ਤੇ ਜਦੋਂ ਚੂਹੜ ਸਰਵਿਸ ਸਟੇਸ਼ਨ ਵੱਲ ਨੂੰ ਮੁੜਿਆ ਤਾਂ ਉਸ ਦੌਰਾਨ ਬਿਨਾਂ ਨੰਬਰੀ ਕਾਲੇ ਰੰਗ ਦੇ ਪਲਸਰ ਮੋਟਰਸਾਈਕਲ ਤੇ ਦੋ ਨੌਜਵਾਨ ਆਏ ਤੇ ਉਸ ਦੇ ਗਲ ਵਿੱਚ ਪਾਈ ਕਰੀਬ ਡੇਢ ਤੋਲੇ ਸੋਨੇ ਦੀ ਚੈਨ ਨੂੰ ਝਪਟ ਕੇ ਮੌਕੇ ਤੋਂ ਫਰਾਰ ਹੋ ਗਏ। ਪੀੜਤ ਨੇ ਦੱਸਿਆ ਕਿ ਇਸ ਘਟਨਾ ਨਾਲ ਉਸ ਦਾ ਕਰੀਬ ਡੇਢ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਅੱਗੇ ਜਾਣਕਾਰੀ ਦਿੰਦਿਆਂ ਉਸ ਨੇ ਦੱਸਿਆ ਕਿ ਇਸ ਸਾਰੀ ਘਟਨਾ ਦੀ ਸੂਚਨਾ ਥਾਣਾ ਸਿਟੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਉਸ ਨੇ ਪੁਲਿਸ ਪ੍ਰਸ਼ਾਸਨ ਕੋਲ ਮੰਗ ਕੀਤੀ ਹੈ ਕਿ ਉਕਤ ਲੁਟੇਰਿਆਂ ਨੂੰ ਕਾਬੂ ਕਰਕੇ ਉਸ ਦੀ ਚੈਨ ਉਸ ਨੂੰ ਵਾਪਸ ਦਵਾਈ ਜਾਵੇ। ਇੱਥੇ ਇਹ ਵੀ ਦੱਸਣਯੋਗ ਹੈ ਕਿ ਸ਼ਹਿਰ ਵਿੱਚ ਹੋ ਰਹੀਆਂ ਲੁੱਟ-ਖੋਹ ਦੀਆਂ ਵਾਰਦਾਤਾਂ ਨਾਲ ਸ਼ਹਿਰ ਵਾਸੀ ਕਾਫੀ ਘਬਰਾਏ ਹੋਏ ਹਨ ਅਤੇ ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰ ਰਹੇ ਹਨ ਕਿ ਸ਼ਹਿਰ ਵਿੱਚ ਘੁੰਮ ਰਹੇ ਇਹੋ ਜਿਹੇ ਭੈੜੇ ਅਨਸਰਾਂ ਨੂੰ ਨੱਥ ਪਾਈ ਜਾਵੇ ਤਾਂ ਜੋ ਸ਼ਹਿਰ ਵਾਸੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਕੀ ਆਪਣਾ?
ਮੇਰਾ ਨਾਮ ਹਰੀਸ਼ ਕੁਮਾਰ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆ?
ਖੇੜਾ ਮਸਜਿਦ ਡੱਬਿਆਂ ਮੁਹੱਲਾ ਫਗਵਾੜਾ।
ਸਰ, ਕੀ ਮਾਮਲਾ ਕੀ ਸਾਰਾ ਜਿਹੜਾ?
ਇਹ ਬੰਗਾ ਰੋਡ 'ਤੇ ਮੈਂ ਜਾਂਦਾ ਪਿਆ ਸੀਗਾ, ਜਦੋਂ ਚੂੜ ਸਰਵਿਸ ਸਟੇਸ਼ਨ ਮੁੜਦੇ ਆ ਉੱਥੇ ਉੱਥੇ ਬੰਦੇ ਨੇ ਦੋ ਬੰਦੇ ਸੀਗੇ ਪਲਸਰ 'ਤੇ, ਕਾਲੇ ਰੰਗ ਦਾ ਪਲਸਰ ਸੀਗਾ, ਨੰਬਰ ਪਲੇਟ ਪਿੱਛੇ ਹੈ ਨਹੀਂ ਸੀਗੀ। ਇੱਕਦਮ ਹੀ ਪਿੱਛੋਂ ਚੈਨ ਨੂੰ ਝਪੱਟਾ ਮਾਰ ਕੇ ਖੋਹ ਕੇ ਲੈ ਗਏ ਦੋ ਜਣੇ।
ਕਿੰਨੀ ਸੀ ਚੈਨ?
ਚੈਨ ਡੇਢ ਤੋਲੇ ਦੇ ਉੱਤੇ ਸੀਗੀ।
ਤੇ ਕਿੰਨੇ ਕੁ ਵਜੇ ਹੋਇਆ ਹਾਦਸਾ?
ਗਿਆਰਾਂ ਵੱਜ ਕੇ ਚੌਦਾਂ ਮਿੰਟ 'ਤੇ ਕਾਲੇ ਰੰਗ ਦਾ ਪਰਨਾ ਫੜਿਆ ਸੀ ਉਹਨੇ ਹੱਥ 'ਚ।
ਤੇ ਮੂੰਹ ਵਗੈਰਾ ਬੰਨੇ ਹੋਏ ਸੀ ਇਹਨਾਂ ਨੇ?
ਮੂੰਹ ਵਗੈਰਾ ਨਹੀਂ ਬੰਨੇ ਸੀਗੇ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕੀਤੀ ਹੈ ਜੀ ਹੁਣ।
ਤੇ ਤੁਸੀਂ ਕਾਹਤੇ ਸੀਗੇ?
ਆ ਮੈਂ ਐਕਟੀਵਾ 'ਤੇ ਸੀਗਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਡੇਢ ਤੋਂ ਉੱਤੇ, ਲੱਖ ਡੇਢ ਲੱਖ ਤੋਂ ਵਿੱਚ ਵਿੱਚ।
ਕੀ ਮੰਗ ਰੱਖਦੇ ਆ ਪ੍ਰਸ਼ਾਸਨ ਕੋਲ ਆਪਾਂ ਜਿੱਦਾਂ?
ਮੇਰੀ ਇਨਸਾਫ ਦਵਾਇਆ ਜਾਵੇ, ਚੈਨੀ ਵਾਪਸ ਦਿੱਤੀ ਜਾਵੇ, ਲੈ ਕੇ ਉਹਨੂੰ।
ਮੰਦਭਾਗੀ ਘਟਨਾ ਹੋਈ ਹੈ ਜੀ ਬੰਗਾ ਰੋਡ ਦੇ ਵਿੱਚ। ਹਰੀਸ਼ ਜਿਹੜਾ ਮੇਰੇ ਨਾਲ ਹੁੰਦਾ, ਆਪਣਾ ਬੇਟਾ ਹੀ ਆ, ਇਹਦੀ ਚੇਨ ਗਿਆਰਾਂ ਵੱਜ ਕੇ ਚੌਦਾਂ ਮਿੰਟ ਤੇ ਚੂੜ ਜਿਹੜਾ ਸਰਵਿਸ ਸਟੇਸ਼ਨ ਆ ਬੰਗਾ ਰੋਡ ਤੇ, ਉਹਦੇ ਨੇੜੇ ਇਹਦੀ ਡੇਢ ਕੁ ਤੋਲੇ ਦੀ ਚੋ- ਅ, ਜਿਹੜੀ ਹੈਗੀ ਲਗਭਗ ਚੇਨ ਇਹਦੇ ਗਲੇ 'ਚ ਸੀਗੀ। ਇਹ ਐਕਟਿਵਾ ਦਾ ਸੀਗਾ, ਪੈਟਰੋਲ ਲੈਣ ਜਾ ਰਿਹਾ ਸੀ ਤੇ ਉਹਨਾਂ ਨੇ ਉੱਥੇ ਉਹ ਜੋ ਦੋ ਬੰਦੇ ਸੀਗੇ, ਇਹਨੇ ਇਹਦੇ ਦੱਸਣ ਦੇ ਮੁਤਾਬਕ ਉਹਨਾਂ ਨੇ ਕਾਲੇ ਰੰਗ ਦੀ ਟੀ-ਸ਼ਰਟ ਪਾਈ ਸੀ ਔਰ ਕਾਲਾ ਰੰਗ ਦਾ ਪਲਸਰ ਸੀ ਇੱਕ ਸੌ ਪੱਚੀ ਸੀਸੀ ਵਾਲਾ, ਤੇ ਉਹ ਖੋਹ ਕੇ ਇੱਕਦਮ ਇੱਕ ਲੈ ਗਏ ਆ। ਤੇ ਉਹ ਇਹਨਾਂ ਨੇ ਪਿੱਛਾ ਵੀ ਕੀਤਾ, ਲੇਕਿਨ ਉਹ ਜਿਹੜੇ ਹੱਥ ਨਹੀਂ ਆਏ, ਸੁਖਚੈਨ ਵਾਲਾ ਰੋਡ ਤੇ ਮੁੜ ਗਏ। ਤਾਂ ਅਸੀਂ ਹੁਣ ਪੁਲਿਸ ਸਟੇਸ਼ਨ ਆਏ ਆ ਤੇ ਦਰਖਾਸਤ ਵੀ ਦੇ ਦਿੱਤੀ ਆ, ਤੇ ਪ੍ਰਸ਼ਾਸਨ ਬਾਰੇ ਇਹ ਬੇਨਤੀ ਆ ਕਿ ਇਨਸਾਫ ਦਿਵਾਇਆ ਜਾਵੇ ਤੇ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਤਾਂ ਕਿ ਜਿਹੜਾ ਨੁਕਸਾਨ ਆਇਆ ਉਹ ਆਪਾਂ ਜਲਦੀ ਫਿਲ ਕਰ ਸਕੀਏ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਇਹਨਾਂ ਦਾ?
ਉਹ ਤਕਰੀਬਨ ਲੱਖ ਤੋਂ ਉੱਪਰ ਹੋ ਗਿਆ ਜੀ, ਕਿਉਂਕਿ ਡੇਢ ਤੋਲੇ ਦੀ ਜਿਹੜੀ ਹੈ ਤੋਂ ਉੱਤੋਂ ਥੋੜ੍ਹੀ ਉੱਪਰ ਹੈਗੀ ਚੇਨ ਇਹ, ਤੇ ਅ, ਸੋਨਾ ਦੇਖ ਲਓ ਕੀ ਭਾਅ ਜਾ ਰਿਹਾ, ਉਸ ਹਿਸਾਬ ਨਾਲ ਡੇਢ ਲੱਖ ਤੋਂ ਉੱਪਰ ਹੀ ਜਿਹੜਾ ਇਹਦਾ ਅਮਾਊਂਟ ਬਣਦੀ ਹੈ।
ਅਤੇ ਪੁਲਿਸ ਕੰਪਲੇਂਟ ਕਰਤੀ ਸਰ?
ਹਾਂਜੀ ਹਾਂਜੀ ਕੀਤੀ ਹੈ ਜੀ, ਥਾਣੇ ਹੀ ਖੜ੍ਹੇ ਹਾਂ ਜੀ, ਪੁਲਿਸ ਕੰਪਲੇਂਟ ਕਰਤੀ ਆ।
ਅਤੇ ਕੀ ਮੰਗ ਰੱਖਦੇ ਜਿੱਦਾਂ?
ਮੰਗ ਇਹੀ ਹੈ ਜੀ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਚੋਰਾਂ ਨੂੰ। ਰੋਜ਼ ਦੀ ਕੋਈ ਨਾ ਕੋਈ ਘਟਨਾ ਹੋ ਰਹੀ। ਕੱਲ੍ਹ ਵੀ ਚਹਿਲ ਨਗਰ ਦੇ ਵਿੱਚ ਦੋ ਲੇਡੀਜ਼ ਦੀ ਸੈਰ ਕਰਦੇ ਕਰਦੇ ਚੇਨ ਖੋਹੀ ਗਈ ਹੈ। ਸੋ ਇਹ ਜਿਹੜੇ ਆ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਸਾਡੀ ਬੇਨਤੀ ਹੈ ਹੱਥ ਜੋੜ ਕੇ ਕਿ ਇਹ ਇਸ ਚੀਜ਼ ਨੂੰ ਨੱਥ ਪਾਈ ਜਾਵੇ ਔਰ ਉੱਥੇ ਗਸ਼ਤ ਵਧਾਈ ਜਾਵੇ ਔਰ ਇਹ ਜਿਹੜੀ ਚੇਨ ਖੋਹੀ ਗਈ ਹੈ, ਇਹਨੂੰ ਜਲਦ ਤੋਂ ਜਲਦ ਜਿਹੜੀ ਰਿਕਵਰੀ ਕੀਤੀ ਜਾਵੇ।